ਨਾ, ਤੇਰੀ ਭੈਣ ਨੇ ਤੇਰੇ ਸਾਹਮਣੇ ਸਾਡੇ ਨਾਲ ਮਾੜੀਆਂ ਹਰਕਤਾਂ ਨਹੀਂ ਕਰਨੀਆਂ। ਆ ਤੂੰ ਅੱਜ ਆਪਣੀ ਅੱਖੀਂ ਦੇਖ ਲਿਆ।
ਭੈਣੇ, ਆ ਸਾਰਾ ਡਰਾਮਾ ਮੈਨੂੰ ਕਰਨ ਨੂੰ ਜੀਜੇ ਨੇ ਕਿਹਾ ਸੀ। ਜੀਜੇ ਨੇ ਮੈਨੂੰ ਫੋਨ ਕੀਤਾ ਸੀ। ਜੀਜਾ ਕਹਿੰਦਾ ਕੁਛ ਬਣ ਕੇ ਆਈਂ।
ਮੈਂ ਸਾਲਿਆ ਤੈਨੂੰ ਕੁਛ ਬਣ ਕੇ ਆਉਣ ਨੂੰ ਕਿਹਾ ਸੀ, ਤੂੰ ਟੈਂਪੂ ਬਣ ਕੇ ਆ ਗਿਆ। ਸਾਲਾ ਸਟੂਲਾ।
ਜੀਜਾ, ਤੂੰ ਮੈਨੂੰ ਕਹੀ ਟੌਰ ਕੱਢ ਕੇ ਆਈਂ।
ਇਹ ਸਾਲਿਆ ਕਿਹੜੀ ਟੌਰ, ਮੇਰੀ ਪੂਰੇ ਪਿੰਡ 'ਚ ਬੇਇੱਜ਼ਤੀ ਕਰਾਤੀ।
ਭੈਣੇ, ਤੇਰੇ ਤੋਂ ਤਾਂ ਵੱਡੀ ਭੈਣ ਚੰਗੀ ਆ, ਜਿਹੜੀ ਲੜਦੀ ਆ ਬੁੜੀ ਨਾਲ ਪੂਰਾ। ਜੀਜਾ, ਆ ਵੇ, ਮੈਂ ਹੱਥ ਜੋੜਦਾ, ਮੇਰੀ ਭੈਣ ਨੂੰ ਮਾਫ ਕਰ ਦੇ।
ਚੱਲ ਯਾਰ, ਮੈਂ ਤੇਰੇ ਨਾਲ ਲੜਦਾ ਨਹੀਂ, ਕਰਤਾ ਮਾਫ ਤੇਰੀ ਭੈਣ ਨੂੰ।
ਜੀਜਾ, ਮਾਫ ਕਰ ਦੇ ਮੇਰੀ ਭੈਣ ਨੂੰ।
ਉਹ ਕਰਤਾ ਮਾਫ ਤੇਰੀ ਭੈਣ ਨੂੰ।
ਯਾਰ, ਪਹਿਲਾਂ ਸਹੀ ਜਿਹਾ ਲੱਗਦਾ, ਬਾਅਦ ਮੈਨੂੰ ਗਾਲ ਜਿਹੀ ਲੱਗਦੀ ਆ।
ਤੁਸੀਂ ਸਾਡੀ ਬੁੜੀ ਕੱਟੀ, ਅਸੀਂ ਗਾਲ ਵੀ ਨਾ ਕੁੱਟੀਏ?
ਚੱਲ ਛੱਡ ਜੀਜਾ, ਮਾਫ ਕਰ ਦੇ।
ਚੱਲ ਚੱਲ ਜਾ। ਓ ਤੂੰ ਬਾਂਦਰਾ।
ਹਾਂ ਭਰਾ।
ਅਕਲ ਕਰ, ਅਕਲ।
ਕੀ ਗੱਲ ਹੋਈ?
ਇਹਦੇ ਮਗਰ ਲੱਗਾ ਆ।
ਹਾਂ।
ਉਹ ਮਾਂ ਬਾਪ ਸਾਰੀ ਜ਼ਿੰਦਗੀ ਇਸੇ ਕਰਕੇ ਬੱਚੇ ਪਾਲਦੇ ਆ ਕਿ ਵੱਡੇ ਹੋ ਕੇ ਵੀ ਬੱਚਿਆਂ ਤੋਂ ਜੁੱਤੀਆਂ ਖਾਈਏ। ਉਹ ਸਾਰੀ ਜ਼ਿੰਦਗੀ ਉਹ ਕੰਮ ਕਰ ਕਰਕੇ ਨਿਆਣੇ ਪਾਲਦੇ, ਵਿਆਹੁੰਦੇ ਆ। ਕਾਹਦੇ ਵਾਸਤੇ? ਵੀ ਸਾਨੂੰ ਸੁੱਖ ਮਿਲੇ। ਉਹ ਮਾਂ ਬਾਪ ਜਿਹੜੇ ਸਿਆਣੇ ਹੁੰਦੇ, ਘਰ ਦੇ ਜਿੰਦੇ ਹੁੰਦੇ।
ਇਹ ਗੱਲ ਤਾਂ ਠੀਕ ਹੈ ਤੇਰੀ ਭਰਾ।
ਤੁਸੀਂ ਜਿੰਦੇ ਬਾਹਰ ਲਟਕਾਏ ਹੋ, ਆਪ ਅੰਦਰ ਵੜੇ ਹੋ। ਸ਼ਰਮ ਕਰੋ, ਮਾਂ ਬਾਪ ਨੂੰ ਪਿਆਰ ਕਰੀਦਾ, ਸਤਿਕਾਰ ਕਰੀਦਾ।
ਕਰਦਾ ਪਿਆਰ ਮੈਂ ਵੀ।
ਕਦੋਂ?
ਮੇਰੀ ਇੰਸਟਾਗ੍ਰਾਮ ਤੇ ਫੇਸਬੁੱਕ ਆਈਡੀ ਖੋਲ੍ਹ ਕੇ ਦੇਖ ਲੈ।
ਫੇਰ?
ਉਹਦੇ ਉੱਤੋਂ ਤੈਨੂੰ ਪ੍ਰੂਫ ਮਿਲ ਜਾਣਾ ਹੈ।
ਕੀ?
ਜਿੱਦਣ Mother Day and Father Day ਹੁੰਦਾ, ਹਾਂ। ਉਦਣ ਸਟੇਟਸ ਪਾ ਕੇ, "I love my father, I love my mother."
ਵਾਹ ਜੀ ਵਾਹ, ਉਹ ਵੀ ਸਾਲ ਦੇ ਵਿੱਚ ਇੱਕ ਵਾਰੀ ਸਟੇਟਸ ਪਾ ਕੇ ਜ਼ਰੂਰ ਦੱਸਣਾ ਲੋਕਾਂ ਨੂੰ ਵੀ "I love my father, I love my mother." ਕਮਲਿਓ, ਜੇ ਤੁਸੀਂ ਆਪਣੇ ਮਾਂ-ਬਾਪ ਨੂੰ ਸੱਚੇ ਦਿਲੋਂ ਪਿਆਰ ਕਰਦੇ ਹੋ ਨਾ, ਤਾਂ ਸੱਚੀ ਕਰਦੇ ਹੁੰਦੇ, ਤਾਂ ਦੁਨੀਆ ਤੇ ਕੋਈ ਵੀ ਬਿਰਧ ਆਸ਼ਰਮ ਨਾ ਹੁੰਦਾ, ਮਾਂ-ਬਾਪ ਤੁਹਾਡੇ ਤੁਹਾਡੇ ਘਰਾਂ ਦੇ ਵਿੱਚ ਹੁੰਦੇ। ਇਹ ਸਿਰਫ ਇੱਕ ਢਵਾਂਜਾ, ਚਾਰ ਕੁ ਲਾਈਕ ਔਰ ਵਿਊ ਲੈਣ ਦੀ ਖਾਤਰ ਆ ਸਾਰਾ ਕੁਝ ਕਰਦੇ ਹੋ। ਮਾਂ-ਬਾਪ ਦਾ ਸਤਿਕਾਰ ਦਿਲੋਂ ਕਰੀਦਾ ਹੁੰਦਾ।
ਠੀਕ ਹੈ ਭਰਾ।
ਮਾਂ-ਬਾਪ ਨੂੰ ਜੇ ਤੁਸੀਂ ਨਾ ਸਵੇਰੇ ਉੱਠਦੇ ਸਾਰ ਹੀ ਪੈਰੀਂ ਹੱਥ ਲਾ ਲਓ, ਹੱਸ ਕੇ ਬੁਲਾ ਲਓ, ਮਾਂ-ਬਾਪ ਦੀ ਉਮਰ ਜਿਹੜੀ ਲੰਬੀ ਹੋ ਜਾਂਦੀ ਹੈ। ਕਿਤੇ ਮੰਦਰ, ਮਸੀਤਾਂ, ਗੁਰਦੁਆਰੇ ਜਾਣ ਦੀ ਲੋੜ ਨਹੀਂ, ਸਾਰਾ ਕੁਝ ਪਰਮਾਤਮਾ ਘਰੇ ਹੀ ਬਰਕਤ ਪਾਉਂਦਾ, ਜੇ ਮਾਂ-ਬਾਪ ਦਾ ਘਰ ਦੇ ਵਿੱਚ ਸਤਿਕਾਰ ਹੋਵੇ।
ਇਹ ਗੱਲ ਤਾਂ ਤੇਰੀ ਠੀਕ ਹੈ ਭਰਾ। ਠੀਕ ਹੈ, ਕੱਲ੍ਹ ਤੋਂ ਮਾਂ ਪਿਓ ਘਰ, ਮੈਂ ਵੀ ਕੰਮ ਤੇ, ਤੇ ਇਹ ਵੀ ਘਰ ਦਾ ਸਾਰਾ ਕੰਮ ਦੇਖਿਆ ਕਰੂਗੀ।
ਸਹੀ ਗੱਲ ਹੈ, ਹੁਣ ਬੰਦਾ ਬਣਿਆ ਤੂੰ।
ਠੀਕ ਹੈ ਭਰਾ।
ਚੱਲ।
ਕੱਲ੍ਹ ਨੂੰ ਹੀ ਤੈਨੂੰ ਖੇਤਾਂ ਵਿੱਚੋਂ ਸਾਗ ਤੋੜ ਕੇ ਬਣਾ ਕੇ ਖਵਾਉਂਗੀ।
ਉਹ ਬੱਸ ਕਰ ਭਰਾਵਾ, ਅੱਗੇ 6 ਮਹੀਨੇ ਸਾਗ ਹੀ ਖਾਧਾ, ਸਾਲੀ ਧੁੰਨੀ ਵੀ ਹਰੀ ਹੋਈ ਹੋ। ਜਾ ਭਰਾਵਾ, ਲੈ ਜਾ ਇਹਨੂੰ।
ਚਲੋ ਮਾਰੀ ਪੈਣਿਆ, ਕਹਿੰਦਾ ਤੇਰੇ ਗੋਹੇ ਨੂੰ ਤੜਕਾ ਨਾ ਲਾ ਕੇ ਦੇਵਾਂ। ਮਰ ਜਾਣਾ ਜੋਗੇ ਨੇ ਲਵ ਮੈਰਿਜ ਕਰਾਈ, ਮੇਰੀ ਜ਼ਿੰਦਗੀ ਖਰਾਬ ਕਰਕੇ ਰੱਖ ਦਿੱਤੀ। ਮੈਂ ਕਿਹਾ, ਹਾਂਜੀ ਦਿਓਰ ਜੀ, ਕੀ ਹੋਇਆ? ਮੈਂ ਤਾਂ ਤੁਹਾਨੂੰ ਪਿਆਰ ਨਾਲ ਕਹਿਣ ਆਈ ਸੀ, ਕਿੱਦਾਂ ਠੀਕ ਆ ਤੁਸੀਂ?
ਕੂਲਰ 'ਚ ਬਹਿ ਜਾ। ਓਏ ਹੋਰ ਸਾਡੇ ਬੀਏ ਭਾਜੀ ਗੌਰੀਸ਼ ਦੇ ਫਾਦਰ ਸਾਹਿਬ, ਗੌਰੀਸ਼ ਨੂੰ ਫੋਨ ਕਰ ਲਓ, ਕਿਤੇ ਮੇਮਣਾ ਵਿਆਹ ਹੀ ਨਾ ਕਰਾਇਆ ਹੋਵੇ। ਹੈਂ, ਪਤਾ ਨਹੀਂ ਹੁੰਦਾ, ਆਪ ਆਉਂਦਾ ਨਹੀਂ, ਹੈਂ, ਪੈਸੇ ਭੇਜ ਦਿੰਦਾ। ਰਾਜੀ ਰਵੇ ਯਾਰ, ਤਾੜੀ ਮਾਰਦੇ ਨੇ ਨਾਂ ਤੇ ਬਾਈ ਦੇ ਨਾਂ ਤੇ ਤਾਂ ਰੋਜੇ ਦੀ ਕੀ ਬਾਤ ਹੈ। ਮੈਂ ਤਾਂ ਕਹਿੰਦਾ ਕਮੇਟੀ ਜਿਹੜੀ 100 ਸਾਲ ਲਈ ਪੱਕੀ ਕਰ ਦਿਓ, ਬਹੁਤ ਵਧੀਆ ਕੰਮ ਕੀਤਾ। ਇਦਾਂ ਦੇ ਕੰਮ ਹੋਣੇ ਚਾਹੀਦੇ, ਇਦਾਂ ਦੀਆਂ ਕਮੇਟੀਆਂ ਹੋਣੀਆਂ ਚਾਹੀਦੀਆਂ। ਰੋਜਾ ਕਿੱਥੇ ਤੋਂ ਕਿੱਥੇ ਲੈ ਜਾਂਦਾ। ਜੇ ਤੁਸੀਂ ਰੋਜੇ ਬਾਰੇ ਸੋਚੋਗੇ ਤੇ ਰੋਜਾ ਤੁਹਾਡੇ ਬਾਰੇ ਵੀ ਜ਼ਰੂਰ ਸੋਚਦਾ ਕਿ ਤਾੜੀ ਮਾਰ ਦਿਓ ਵੀਰਾਂ ਦੇ ਨਾਂ ਤੇ।
ਬੇਬੇ ਜੀ, ਮੈਨੂੰ ਮਾਫ ਕਰ ਦਿਓ।
ਯਾਰ ਪਹਿਲਾਂ ਤਾਂ ਬਿਜਲੀ ਵਾਲੇ ਕਿੱਥੇ ਆ? ਮੈਂ ਕਹਿਣ ਲੱਗਾ ਭਰਾ ਯਾਰ ਤੂੰ ਚੁੱਪ ਕਰ ਜਾ, ਤੈਨੂੰ ਮੈਂ ਦੱਸ ਦਿੱਤਾ, ਹੁਣ ਨਹੀਂ ਬੋਲਣਾ ਤੈਂ। ਗਾਹਾਂ ਨਾ ਕੱਪੜੇ ਲਾਈਂ, ਬਲੈਨ ਲਾ ਲਈ ਬਸ। ਆ ਭਾਈ ਪੱਖੇ ਚਲਾ ਦਿਓ ਮੇਰੇ ਵੀ ਲੱਗੇ, ਉਹ ਲੱਗੇ ਚਲਾਉਣ, ਅੱਖ ਮਾਰੀ ਉਹਨੇ ਮੈਨੂੰ। ਉਹ ਕਿ ਕਹਿੰਦਾ ਚਲਾਉਣ ਲੱਗਾ ਬਈ ਤੂੰ ਤਾਂ ਕਹਿੰਦੇ ਮੂੰਹ ਨਾਲ ਚਲਾਉਣ ਲੱਗਾ ਕੀ ਦੱਸ ਮਾਮਾ, ਮੈਂ ਮਿਸ ਪੂਜਾ ਆ ਵੇ, ਉਦਾਂ ਵੀ ਕਹਿ ਸਕਦਾ ਭਾਜੀ ਚਲਾਉਣ ਲੱਗੇ। ਲੈ ਹੱਦ ਹੋ ਗਈ, ਜਿਹੜਾ ਦੇਖੋ ਮੇਰੇ ਵੱਲ ਹੋਏ ਆ।
ਕੋਈ ਗੱਲ ਨਹੀਂ ਧੀਏ, ਫਿਰ ਕੀ ਹੋ ਗਿਆ? ਮਾਂ ਬਾਪ ਤਾਂ ਬਣੇ ਇਸੇ ਲਈ ਨੇ। ਜੇ ਧੀਆਂ ਪੁੱਤਰ ਖੂਹ 'ਚ ਵੀ ਧੱਕਾ ਮਾਰ ਦੇਣ ਮਾਪਿਆਂ ਨੂੰ, ਤੇ ਮਾਪਿਆਂ ਦਾ ਸੁਭਾਅ ਹੀ ਇਦਾਂ ਦਾ ਹੁੰਦਾ।
ਪਾਲਾ ਪੁੱਤ ਦਿਹਾੜੀ, ਤੂੰ ਦਿਹਾੜੀ ਪਾ ਲਾ ਬੈਠੀ ਬੈਠੀ ਆ। ਪਿਛਲੇ ਉਹਨੂੰ ਫੜਾਈ ਆ ਪਿੱਛੇ ਨੂੰ, ਕਿੱਦਾਂ ਲੈਣ ਲਾ ਕੇ ਤੁਰੇ।
ਫਿਰ ਕੀ ਹੋਇਆ?
ਉਹ ਉੱਥੋਂ ਚੱਕ ਕੇ ਏਦਾਂ, ਉਹ ਗਾਹਾਂ ਉਦਾਂ, ਬਾਕੀ ਉੱਧਰ ਕਿੱਦਾਂ ਚੱਕ ਹੋਇਓ।
ਬੇਬੇ ਜੀ, ਮੈਨੂੰ ਮਾਫ ਕਰ ਦਿਓ। ਮੈਂ ਤੁਹਾਨੂੰ ਆਪਣੀ ਮਾਂ ਨਹੀਂ ਸਮਝਿਆ, ਆਪਣੀ ਮਾਂ ਨੂੰ ਮਾਂ ਸਮਝਦੀ ਰਹੀ।
ਕੋਈ ਗੱਲ ਨਹੀਂ ਧੀਏ, ਇਹ ਸਭ ਤੈਨੂੰ ਸਿੱਧੇ ਰਸਤੇ ਕਰਨ ਲਈ ਹੀ, ਤੈਨੂੰ ਸਿੱਧੇ ਰਸਤੇ ਪਾਉਣ ਲਈ ਹੀ ਅਸੀਂ ਕੀਤਾ। ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ? ਮੇਰੀ ਬਾਂਹ ਟੁੱਟ ਗਈ ਤਾਂ ਠੀਕ ਹੋ ਜੂ।
ਬੇਬੇ ਜੀ,
ਆ ਕੀ ਕਰਦੀ ਆ
ਪੈਰੀਂ ਹੱਥ ਲਾਉਂਦੀ ਹਾਂ ਬੇਬੇ ਦੇ।
ਹੈਂ? ਚੱਲ ਬੇਬੇ ਚੰਗਾ, ਮੈਂ ਸਮਝਾ ਲੈਣਾ, ਤੂੰ ਚੱਲ।
ਚੰਗਾ ਪੁੱਤ, ਇਹਨੂੰ ਸਮਝਾ ਲਈ ਚੰਗੀ ਤਰ੍ਹਾਂ।
ਦੇਖ ਲੈ ਕਿੰਨਾ ਮਾਂ ਨੂੰ ਮੇਰੀ ਨੂੰ ਕੁੱਟਿਆ। ਉਹਦੇ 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 ਮੂੰਹ ਚੋਂ ਕੋਈ ਤੈਨੂੰ ਗਲਤ ਲਫ਼ਜ਼ ਬੋਲੇ ਉਹਨੇ?
ਨਹੀਂ ਜੀ,
ਫੇਰ ਤੂੰ ਇਦਾਂ ਦੇ ਕੰਮ ਕਿਉਂ ਕਰਦੀ ਐ?
ਮੈਂ ਦਰਅਸਲ ਗੱਲ ਦੱਸਾਂ ਜੀ, ਮੇਰੀ ਮਾਂ ਦਾ ਫੋਨ ਆ ਗਿਆ ਸੀਗਾ, ਉਹਨੇ ਜੋ ਆਖਿਆ ਮੈਂ ਬੇਬੇ ਨੂੰ ਬੋਲ।
ਸ਼ਾਬਾਸ਼ ਏ ਇਦਾਂ ਦੀਆਂ ਬੁੜੀਆਂ ਦੇ। ਆ ਅੱਜ ਕੱਲ ਦੇ ਦੌਰ ਦੇ ਵਿੱਚ 95% ਘਰ ਕੁੜੀਆਂ ਦੇ ਉਹਨਾਂ ਦੀਆਂ ਮਾਵਾਂ ਨੇ ਫੋਨ ਕਰ ਕਰਕੇ ਪੱਟੇ ਹੋ ਹੈ। ਗੌਰਿਸ਼ ਦੀ ਨਾਨੀ ਜੀ ਆਈ ਨਹੀਂ, ਨਾਨੀ ਏਦਾਂ ਬਾਰ-ਬਾਰ।
ਆਹੋ, ਮਕਾਨ ਭਾਈ ਖਰਚਾ ਬਾਹਲਾ ਹੋ ਗਿਆ ਯਾਰ, ਏਦਾਂ ਹੀ ਤੰਨੇ। ਤੇ ਕੁੜੀ ਨੂੰ ਆਪਣੇ ਘਰ ਸੁੱਖ ਲੈਣੇ ਨਹੀਂ ਦਿੰਦੀਆਂ, ਨਾ ਸੱਸ ਨਾਲ ਗੱਲ ਕਰਨ ਦਿੰਦੀਆਂ, ਨਾ ਸਹੁਰੇ ਨਾਲ, ਨਾ ਨਨਾਣ ਨਾਲ, ਨਾ ਨਣਦੋਈਏ ਨਾਲ। ਬਸ ਫੋਨ ਲੈ ਕੇ, ਪੁੱਤ ਸਾਜਰੇ ਨਾ ਉੱਠਿਆ ਕਰ, ਤੂੰ ਦੁਪਹਿਰ ਨੂੰ ਉੱਠਿਆ ਕਰ, ਤੂੰ ਆਹ ਨਹੀਂ ਕਰਨਾ, ਤੂੰ ਆਹ ਨਹੀਂ ਕਰਨਾ, ਤੂੰ ਆਹ ਨਹੀਂ ਕਰਨਾ। ਸੱਸ ਤੋਂ ਕਰਾ ਵੇ, ਸੱਸ ਦੇ ਵਿਚਾਰੀ ਦੇ ਸਰੀਏ ਪਾਇਓ ਆ। ਕਈ ਤਾਂ ਮਾਵਾਂ ਇਹੀ ਸੁੱਖਦੀਆਂ। ਚਲੋ ਯਾਰ, ਆ ਕੇ ਪੱਖਾ ਹੀ ਚੱਲਿਆ, ਦੱਸ ਕੀ ਹੈ, ਤੈਨੂੰ ਦਾਣੇ ਮਿਲ ਗਏ ਤੇ ਤੇਰਾ ਰਾਸ਼ਨ ਕਾਰਡ ਤੇ ਨਾਂ ਚੜ੍ਹ ਗਿਆ ਬੋਰੇ ਤੇ, ਹੈਂ? ਆ ਕਈ ਤਾਂ ਮਾਵਾਂ ਇਸੇ ਗੱਲ ਨੂੰ ਸੁੱਖਦੀਆਂ ਵੀ ਹੇ ਪਰਮਾਤਮਾ, ਜਿੱਥੇ ਸਾਡੀ ਧੀ ਵਿਆਹੀ ਜਾਵੇ, ਜਿਹੜਾ ਸਾਡਾ ਜਵਾਈ ਆ ਉਹਦੀ ਹਰ ਇੱਕ ਖੁਆਇਸ਼ ਪੂਰੀ ਕਰੇ, ਜਿੱਥੇ ਕਹਿੰਦੀ ਉੱਥੇ ਲੈ ਕੇ ਜਾਵੇ, ਜਿਹੜੀ ਚੀਜ਼ ਮੰਗਦੀ ਉਹ ਲੈ ਕੇ ਦੇਵੇ। ਆਪਣੇ ਜਵਾਈ ਕੋਲੋਂ ਤਾਂ ਇਹ ਚੀਜ਼ਾਂ ਭਾਲਦੀਆਂ, ਜਦੋਂ ਜਵਾਈ ਕੋਲੋਂ ਭਾਲਦੀਆਂ ਤਾਂ ਪਹਿਲਾਂ ਇਹੀ ਗੁਣ ਨਾ ਆਪਣੇ ਪੁੱਤਾਂ ਵਿੱਚ ਭਰੋ ਵੀ ਜਿਹੜੀ ਤੂੰ ਵਿਆਹ ਕੇ ਲਿਆਉਣੀ ਉਹਦੀ ਹਰ ਇੱਕ ਖੁਆਇਸ਼ ਤੈਂ ਪੂਰੀ ਕਰਨੀ, ਜਿੱਥੇ ਕਹਿੰਦੀ ਉੱਥੇ ਲੈ ਕੇ ਚੱਲ, ਜਿਹੜੀ ਚੀਜ਼ ਮੰਗਦੀ ਉਹ ਲੈ ਕੇ ਦੇ। ਜਦ ਆਪਣੀ ਧੀ ਨੂੰ ਸੁੱਖ ਮੰਗਦੀਆਂ ਤਾਂ ਜਿਹੜੀ ਬਗਾਨੀ ਆਉਣੀ ਪਹਿਲਾਂ ਉਹਨੂੰ ਸੁੱਖ ਦੇਣਾ ਸ਼ੁਰੂ ਕਰੋ, ਤਾਂ ਸੁੱਖ ਮਿਲਣਾ। ਤੇ ਇੱਕ ਹੋਰ ਗੱਲ, ਪੈਸੇ ਚਲੋ ਸਾਰਿਆਂ ਨੇ ਕਮਾਏ ਹੋ ਆ। ਲੈ ਪਹਿਲਾਂ ਭਰਾਵਾ ਇਹਨਾਂ ਦੀ ਸੁਣ ਲਓ। ਭਾਜੀ, ਆ ਮਾਈਕ ਦੇ ਦੇ ਦੋ ਇਹਨਾਂ ਨੂੰ। ਇਹਨੀ ਕਵਾਲੀ ਗਾਉਣੀ ਸ਼ਾਹੇ ਜਲਾਨੀ। ਹੋਰ ਤੇ ਆ ਕਈ ਨਾ, ਚਲੋ ਪੈਸੇ ਸਾਰਿਆਂ ਨੇ ਆਪਾਂ ਕਮਾਏ ਹੋ ਆ, ਵਧੀਆ ਗੱਲ ਹੈ, ਆਪਣੇ ਬੱਚਿਆਂ ਦੀਆਂ ਖੁਆਇਸ਼ਾਂ ਪੂਰੀਆਂ ਕਰਦੇ ਆ। ਪਰ ਇੱਕ ਬੇਨਤੀ ਆ ਕਿ ਜਿਹੜੇ ਛੋਟੇ ਛੋਟੇ ਬੱਚਿਆਂ ਨੂੰ ਤੁਸੀਂ ਮਹਿੰਗੇ ਮਹਿੰਗੇ ਫੋਨ ਲੈ ਕੇ ਦਿੱਤੇ ਹੋ ਨਾ, ਜਿਨ੍ਹਾਂ ਮਾਂ-ਬਾਪ ਨੇ ਲੈ ਕੇ ਦਿੱਤੇ, ਉਹਨਾਂ ਨੂੰ ਬੇਨਤੀ ਆ ਕਿ ਹਫ਼ਤੇ ਦੇ ਵਿੱਚ ਇੱਕ ਦੋ ਵਾਰੀ ਆਪਣੇ ਬੱਚਿਆਂ ਦੇ ਫੋਨ ਜ਼ਰੂਰ ਚੈੱਕ ਕਰਿਆ ਕਰੋ ਕਿ ਪਤਾ ਲੱਗੇ ਕਿ ਬੱਚੇ ਤੁਹਾਡੇ ਸਟੱਡੀ ਕਰਦੇ ਕਿ ਤਾਂ ਮਿਸਯੂਜ਼ ਕਰਦੇ ਆ। ਨਹੀਂ ਤਾਂ ਨਿੱਕੀ ਨਿੱਕੀਆਂ ਕੁੜੀਆਂ ਪੂਰਾ ਮੇਕਅਪ ਕਰਕੇ ਐਦਾਂ ਦੀਆਂ ਵੀਡੀਓ ਬਣਾਉਣੀਆਂ ਜਿਨ੍ਹਾਂ ਨੂੰ ਸਿਆਣੇ ਬੰਦੇ ਨੂੰ ਦੇਖ ਕੇ ਵੀ ਸ਼ਰਮ ਆਉਂਦੀ ਹੈ। ਅੱਗੇ ਜੇ ਕਿਸੇ ਕੁੜੀ ਨੇ ਮੇਕਅਪ ਕੀਤਾ ਹੁੰਦਾ ਸੀ ਨਾ, ਚੂੜਾ ਪਾਇਆ, ਪਤਾ ਹੁੰਦਾ ਸੀ ਵੀ ਵਿਆਹੀ ਹੋ ਆ। ਹੁਣ ਵਿਆਹੀਓ ਔਰ ਕੁਆਰੀ ਵਿੱਚ ਪਤਾ ਨਹੀਂ ਲੱਗਦਾ ਕਿਹੜੀ ਵਿਆਹੀਓ ਤੇ ਕਿਹੜੀ ਕੁਆਰੀ ਆ, ਮੇਕਅਪ ਸਾਰਿਆਂ ਦਾ ਸੇਮ ਹੀ ਹੋਏ।
ਹਾਂਜੀ, ਹਾਂਜੀ, 100%।
ਬੇਨਤੀ ਆ, ਮਾਂ-ਬਾਪ ਦੀ ਇੱਜ਼ਤ ਬਣਾਈ ਦੀ ਹੁੰਦੀ ਆ, ਗਵਾਈ ਦੀ ਨਹੀਂ ਹੁੰਦੀ। ਇੱਜ਼ਤ ਬਣਾਉਣ ਨੂੰ ਸਾਲਾਂ ਲੱਗ ਜਾਂਦਾ, ਗਵਾਉਣ ਨੂੰ ਇੱਕ ਸਕਿੰਟ ਲੱਗਦਾ। ਬਾਕੀ ਚੌਕੀਦਾਰ ਦਾ ਕੰਮ ਹੁੰਦਾ ਭਾਈ ਪਹਿਰਾ ਦੇਣਾ, ਜੇ ਤਾਂ ਜਾਗਦੇ ਰਹੋਗੇ ਤਾਂ ਘਰ ਬਚ ਜਾਊਗਾ, ਨਹੀਂ ਤਾਂ ਪੱਟਤਾ ਹੋਇਆ ਹੀ ਹੈ। ਬਾਕੀ ਪੈਸੇ ਤੁਹਾਡੇ ਆਪਣੇ, ਲਾਈਫ ਤੁਹਾਡੀ ਆਪਣੀ, ਸਟਾਈਲ ਤੁਹਾਡਾ ਆਪਣਾ, ਕਿੱਦਾਂ ਜੀਣਾ ਕਿੱਦਾਂ ਰਹਿਣਾ ਇਹ ਤੁਹਾਡੀ ਮਰਜ਼ੀ ਆ। ਕਿਸੇ ਨੂੰ ਗੁੱਸਾ ਲੱਗਾ ਭਾਈ ਗੁਸਤਾਖੀ ਮਾਫ, ਸਮਝਦਾਰੀ ਵਿੱਚ ਭਲਾ ਹੈ। ਬੱਚਿਆਂ ਨੂੰ ਸੁਧਾਰ ਲਓ ਆਪਣੇ।
ਕੁਛ ਹੋਣ ਲੱਗਾ।